ਤੁਸੀਂ ਆਪਦੇ ਦਿਲ ਤੇ ਹੱਥ ਰੱਖ ਕੇ ਦੱਸੋ ਵੀ ਜਦੋਂ ਤੁਸੀਂ ਬਾਜ਼ਾਰਾਂ 'ਚ, ਪਿੰਡਾਂ 'ਚ, ਆਲੇ ਦੁਆਲੇ ਘੁੰਮਦੇ ਹੋ, ਕਿਤੇ ਜਾਂਦੇ ਹੋ, ਤੁਹਾਨੂੰ ਕਦੇ babbu maan ਦਾ ਗਾਣਾ ਚੱਲਦਾ ਸੁਣਿਆ ਕਦੇ? ਪਰ ਸਿੱਧੂ ਮੂਸੇਵਾਲੇ ਦੇ ਗੱਡੀਆਂ 'ਚ, ਟਰੈਕਟਰਾਂ ਤੇ, ਮੋਬਾਈਲਾਂ 'ਚ, ਹਰੇਕ ਥਾਵੇਂ ਡੀਜੇ ਤੇ ਧੜਾ ਧੜ ਗਾਣੇ ਚੱਲਦੇ ਸੁਣਦੇ ਨੇ ਨਾ। ਤੇ ਫਿਰ ਉਸਤਾਦ ਅਸਲੀ ਕੌਣ ਹੋਇਆ? ਪਤਾ ਉੱਥੋਂ ਹੀ ਲੱਗਦਾ ਹੁੰਦਾ ਕਿ ਆਮ ਆਲੇ ਦੁਆਲੇ ਦੇ ਵਿੱਚ ਕਿਹਦੇ ਗਾਣੇ ਸੁਣਨ ਨੂੰ ਮਿਲਦੇ ਨੇ। ਮੈਂ ਝੂਠ ਨਹੀਂ ਬੋਲਦਾ, ਇੱਕਾ ਦੁੱਕਾ ਛੱਡ ਕੇ ਮੈਂ ਕਦੇ babbu maan ਨੂੰ ਆਲੇ ਦੁਆਲੇ ਕਿਤੇ ਚੱਲਦਾ ਨਹੀਂ ਸੁਣਿਆ। ਮੂਸੇ ਵਾਲਾ ਹਰ ਇੱਕ ਕਿਲੋਮੀਟਰ ਤੋਂ ਬਾਅਦ ਜਾ ਕੇ ਕਿਤੇ ਨਾ ਕਿਤੇ ਕੰਨੀ ਪੈ ਹੀ ਜਾਂਦਾ। ਤਾਂ ਫਿਰ ਇਹ ਮੰਨੋ ਕਿ ਮੂਸੇ ਵਾਲਾ ਕੋਈ ਚੀਜ਼ ਸੀ ਤੇ ਬੱਬੂ ਨੇ mandy sandhu ਨਾਲ ਧੱਕਾ ਕੀਤਾ, ਬਹੁਤ ਮਾੜਾ ਕੀਤਾ ਤੇ ਸਿੱਧੂ ਨੇ ਬਣਾਈਆਂ ਨੇ ਜ਼ਿੰਦਗੀਆਂ। ਤੇ ਫਿਰ ਅਸਲੀ ਉਸਤਾਦ ਕੌਣ ਹੋਇਆ? ਸੋਚੋ ਤੇ ਦੱਸੋ। ਦੋਸਤੋ, ਪੰਜਾਬ ਦੇ ਬਹੁਤ ਸਾਰੇ ਲੋਕ babbu maan ਨੂੰ ਉਸਤਾਦ ਮੰਨਦੇ ਨੇ ਤੇ ਕਹਿੰਦੇ ਨੇ ਜੀ babbu maan ਜ਼ਮੀਨ ਨਾਲ ਜੁੜਿਆ ਹੋਇਆ ਬੰਦਾ ਤੇ ਉਹ ਬਹੁਤ ਹੀ ਚੰਗੇ ਗਾਣੇ ਕਰਦਾ, ਉਹਦੇ ਦਿਲ 'ਚ ਪੰਜਾਬ ਦਾ ਦਰਦ ਹੈ ਜੀ, ਉਹ ਬਹੁਤ ਹੀ ਇੱਕ ਮਹਾਨ ਵਿਦਵਾਨ ਤੇ ਫਿਲਾਸਫਰ ਬੰਦਾ, ਠੀਕ ਹੈ ਜੀ। ਪਰ ਮੈਨੂੰ ਇੱਕ ਗੱਲ ਦੱਸੋ ਕਿ ਕਰਤਾਰ ਰਮਲਾ ਪੰਜਾਬ ਦਾ ਬਹੁਤ ਹੀ ਮੰਨਿਆ ਪਰਮੰਨਿਆ ਪੁਰਾਣਾ ਸਿੰਗਰ, ਲੈਜੈਂਡਾਂ ਦੇ ਵਿੱਚ ਆਉਂਦਾ, ਜਿਵੇਂ ਕਿ ਮੁਹੰਮਦ ਸਦੀਕ ਸਾਹਿਬ ਨੇ, ਉਹਨਾਂ ਦੀ ਕੁੜੀ ਆ ਜੀ ਇੱਕ mandy sandhu, ਉਸ ਨੇ babbu maan ਦਾ ਜਿਹੜਾ ਗਾਣਾ ਆਇਆ ਸੀ ਜਿਪਸੀ ਕਾਲੀ, ਉਸ ਦੇ ਵਿੱਚ babbu maan ਦੇ ਨਾਲ ਆਪਣੀ ਆਵਾਜ਼ ਦਿੱਤੀ ਸੀ। ਤਾਂ babbu maan ਨੇ ਅੱਜ ਤੱਕ ਜਾ ਕੇ ਦੇਖ ਲਓ, ਜਿੱਥੇ ਵੀ ਉਹ ਕੁੜੀ ਦੀ ਆਵਾਜ਼ ਆ babbu maan ਦੇ ਗਾਣੇ 'ਚ, ਜੇ babbu maan ਨੇ ਸਿੰਗਰ ਦੇ ਵਿੱਚ ਉਹਦਾ ਨਾਮ ਵੀ ਲਿਖਿਆ ਹੋਵੇ, ਉਹ ਸਿੱਧਾ ਸਿੱਧਾ ਇੰਟਰਵਿਊ ਦੇ ਵਿੱਚ ਉਹਨੇ ਕਿਹਾ ਕਿ ਮੇਰੇ ਨਾਲ ਤਾਂ ਜੀ ਇਹੀ ਧੋਖਾ ਹੋਇਆ, ਮੈਨੂੰ ਕ੍ਰੈਡਿਟ ਹੀ ਨਹੀਂ ਮਿਲਿਆ, ਐਡੇ ਵੱਡੇ ਹਿੱਟ ਗਾਣੇ ਦੇ ਵਿੱਚ ਮੈਂ ਗਾਇਆ ਤਾਂ ਉਹਨਾਂ ਨੇ ਮੇਰਾ ਨਾਮ ਤੱਕ ਨਹੀਂ ਪਾਇਆ। ਇਹ babbu maan ਦੀ ਸਿਆਣਪ ਫਿਰ ਇੱਥੇ ਕਿੱਥੇ ਗਈ? ਤੇ ਸਿੱਧੂ ਨੇ ਬਣਾਈ ਸੀ ਗੁਰਲੇਜ਼ ਅਖਤਰ। ਐਂ ਦੇਖ ਲਓ ਵੀ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਲੈ ਕੇ ਅੱਜ ਤੱਕ ਗੁਰਲੇਜ਼ ਅਖਤਰ ਨੇ ਧੂੜ ਪੱਟੀ ਪਈ ਆ। ਪਿੱਛੇ ਮੁੜ ਕੇ ਦੇਖਿਆ, ਜੈਨੀ ਜੋਹਲ ਵਿਚਾਰੀ ਇੱਕ ਵਾਰ ਟੁੱਟ ਕੇ ਬਿਲਕੁਲ ਘਰੇ ਬੈਠ ਗਈ ਸੀ, ਸਿੱਧੂ ਨੇ ਉਹ ਤੋਂ ਗਵਾਇਆ ਤੇ ਅੱਜ ਜੈਨੀ ਜੋਹਲ ਦੇ ਲਾਈਵ ਸ਼ੋਅ ਧੜੱਲੇ ਨਾਲ ਚੱਲ ਰਹੇ ਨੇ। ਪ੍ਰੇਮ ਢਿੱਲੋਂ ਕਿਹਨੇ ਬਣਾਇਆ? ਸਿੱਧੂ ਮੂਸੇਵਾਲੇ ਨੇ। ਗੁਲਾਬ ਸਿੱਧੂ ਕਿਹਨੇ ਬਣਾਇਆ? ਸਿੱਧੂ ਮੂਸੇਵਾਲੇ ਨੇ। ਤੇ ਜੇ ਉਹ ਨਾ ਮਰਦਾ ਤਾਂ ਉਹਨੇ ਪਤਾ ਨਹੀਂ ਕਿੰਨੇ ਕੁ ਸਿੰਗਰ ਮੁੰਡੇ ਕੁੜੀਆਂ ਦੀ ਜ਼ਿੰਦਗੀ ਹੋਰ ਬਣਾ ਕੇ ਜਾਣੀ ਸੀ। ਹੁਣ ਮੈਨੂੰ ਇੱਕ ਵੀ ਨਾਮ ਦੱਸ ਦਿਓ ਜਿਹੜਾ babbu maan ਦਾ ਬਣਾਇਆ ਹੋਇਆ ਤੇ ਪ੍ਰੇਮ ਢਿੱਲੋਂ ਤੇ ਗੁਰਲੇਜ਼ ਅਖਤਰ ਦੇ ਲੈਵਲ ਦਾ ਉਹ ਅੱਜ ਵੀ ਹਿੱਟ ਚੱਲ ਰਿਹਾ ਹੋਵੇ। babbu maan ਇੱਕ ਗੱਲ ਬਹੁਤ ਚੰਗੀ ਤਰ੍ਹਾਂ ਸਮਝਿਆ ਹੋਇਆ ਵੀਹ ਸਾਲ ਤੋਂ ਕਿ ਜਿਹੜੀਆਂ ਇਹ ਪੰਜਾਬ ਦੀਆਂ, ਹੁਣ ਮੈਂ ਕੀ ਕਹਾਂ ਯਾਰ, ਇਹ ਲੋਕ ਨੇ ਨਾ, ਇਹਨਾਂ ਨੂੰ ਤਾਂ ਬਸ ਸਿਰਫ ਇੱਕੋ ਹੀ ਗੱਲ ਚਾਹੀਦੀ ਆ ਕਿ ਸਟੇਜ ਤੇ ਚੜ੍ਹ ਕੇ ਜਿਹੜਾ ਬੰਦਾ ਚਾਰ ਕੁ ਸਿਆਣੀਆਂ ਗੱਲਾਂ ਕਰ ਦੇਵੇ ਨਾ, ਉਹ ਇਹਨਾਂ ਲਈ ਮਹਾਨ ਹੋ ਜਾਂਦਾ, ਉਹ ਇਹਨਾਂ ਲਈ ਉਸਤਾਦ ਬਣ ਜਾਂਦਾ। ਤੇ ਇਹੀ babbu maan ਕੈਸ਼ ਕਰ ਰਿਹਾ, ਇਹੀ ਇਹਨਾਂ ਦੀ ਜਿਹੜੀ ਸੋਚ ਹੈ ਜਾਂ ਫਿਰ ਇਹਨਾਂ ਦੀ ਕਮਜ਼ੋਰੀ ਹੈ। ਉਹਨੂੰ ਪਤਾ ਵੀ ਸਟੇਜ ਤੇ ਖੜ੍ਹ ਕੇ ਚਾਰ ਕੁ ਸਿਆਣੀਆਂ ਗੱਲਾਂ ਕਰ ਦੋ, ਇਹਨਾਂ ਲਈ ਤਾਂ ਉਹੀ ਬਹੁਤ ਵੱਡੀਆਂ ਨੇ। ਜੇ ਤੁਸੀਂ ਅਸਲੀ ਵਿਦਵਾਨ ਦੇਖਣੇ ਨੇ ਨਾ, ਤਾਂ ਮਾੜਾ ਮੋਟਾ ਸਾਹਿਤ ਪੜ੍ਹਿਆ ਕਰੋ, ਤੁਹਾਨੂੰ ਪਤਾ ਲੱਗੇ ਕਿ ਅਸਲੀ ਸੋਚ ਵਾਲੇ ਲੋਕ ਕਿਹੜੇ ਹੁੰਦੇ ਨੇ। ਇਹ babbu maan ਕੋਈ ਐਡੀ ਵੱਡੀ ਗੱਲ ਵੀ ਨਹੀਂ ਕਰਦਾ ਸਟੇਜ ਤੇ ਵੀ ਤੁਸੀਂ ਉਹੀ ਉਹਦੇ ਪੈਰਾਂ 'ਚ ਹੀ ਵਿਛੇ ਪਏ ਹੋ, ਤੇ ਇਹ babbu maan ਨੂੰ ਭਲੀ ਭਾਂਤ ਪਤਾ। ਹੁਣ ਫਿਰ ਜੇ ਜ਼ਿਆਦਾ ਹੀ ਸਿਆਣਾ ਸੀ ਉਹ, ਤੇ ਫਿਰ ਉਹਨੇ mandy sandhu ਦਾ ਨਾਮ ਕਿਉਂ ਨਹੀਂ ਪਾਇਆ? ਕਿਹੜੀ ਕੁੜੀ ਜਾਂ ਮੁੰਡਾ ਸਿੰਗਰ babbu maan ਨੇ ਬਣਾਇਆ ਹੋਇਆ ਜਿਹਦਾ ਅੱਜ ਨਾਮ ਚੱਲਦਾ, ਦੱਸੋ ਤਾਂ। ਐ ਨਹੀਂ ਗੱਲਾਂ ਹੁੰਦੀਆਂ, ਸਿਆਣੀਆਂ ਗੱਲਾਂ ਤਾਂ ਕੋਈ ਵੀ ਕਰ ਸਕਦਾ, ਠੀਕ ਹੈ ਨਾ, ਸਭ ਨੂੰ ਹੀ ਆਉਂਦੀਆਂ ਨੇ। ਯਾਰ ਮੈਂ ਤਾਂ ਇਹ ਕਹਿਣਾ, ਮੈਂ ਤਾਂ babbu maan ਦੇ ਵਿੱਚ ਗਾਣੇ ਬਹੁਤ ਵਧੀਆ ਵੀ ਨੇ, ਮੈਂ ਗਾਣਿਆਂ ਦੀ ਗੱਲ ਨਹੀਂ ਕਰ ਰਿਹਾ ਵੀ ਉਹ ਮਾੜਾ ਰਾਈਟਰ ਆ। ਮੈਂ ਇਹ ਕਹਿਣਾ ਵੀ ਹੁਣ babbu maan ਦੇ ਜਿਹੜੇ ਫੈਨ ਨੇ, ਉਹਨਾਂ ਨੂੰ ਆਪਦੇ ਉਸਤਾਦ ਤੋਂ ਪੁੱਛਣਾ ਤਾਂ ਚਾਹੀਦਾ ਕਿ ਬਾਈ ਅਸੀਂ ਤਾਂ ਤੈਨੂੰ ਇੰਨਾ ਚੰਗਾ ਸਮਝਦੇ ਹਾਂ ਯਾਰ, ਇੱਕ ਕੁੜੀ ਨੇ ਤੇਰੇ ਨਾਲ ਗਾਇਆ, ਦੋ ਹਜ਼ਾਰ ਤੇਰਾਂ ਤੋਂ ਉਹ ਭਟਕਦੀ ਫਿਰਦੀ ਆ, ਕਿ ਤੂੰ ਉਹਦਾ ਨਾਮ ਕਿਉਂ ਨਹੀਂ ਪਾਇਆ ਫਿਰ ਵਿੱਚ? ਜੇ ਇੰਨਾ ਹੀ ਚੰਗਾ ਇਨਸਾਨ ਆ, ਉਹਦਾ ਨਾਮ ਪਾਉਂਦਾ, ਉਹਨੂੰ ਕ੍ਰੈਡਿਟ ਦਿਵਾਉਂਦਾ ਤੇ ਅੱਜ ਉਹ ਕੁੜੀ ਪੂਰੀ ਹਿੱਟ ਹੁੰਦੀ। ਅੱਜ ਉਹਨੂੰ ਵਿਚਾਰੀ ਨੂੰ ਐਡੇ ਵੱਡੇ ਸਿੰਗਰ ਦੀ ਕੁੜੀ ਹੋਣ ਤੋਂ ਬਾਅਦ ਵੀ ਕੋਈ ਨਹੀਂ ਜਾਣਦਾ, babbu maan ਨਾਲ ਗਾਣਾ ਕਰਨ ਤੋਂ ਬਾਅਦ ਵੀ। ਤੇ ਅਸਲੀ ਉਸਤਾਦ ਸਿੱਧੂ ਮੂਸੇਵਾਲੇ ਵਰਗੇ ਹੁੰਦੇ ਨੇ ਜਿਹੜੇ ਇੰਨੇ ਬੰਦਿਆਂ ਦੀ ਜ਼ਿੰਦਗੀ ਬਣਾ ਕੇ ਜਾਂਦੇ ਨੇ। ਤੇ ਨਾਲੇ ਉਹਦੇ ਚੰਡੇ ਹੋਏ ਚੇਲੇ ਐਂ ਦੇਖ ਲਓ ਅੱਜ ਕਿਹੜੇ ਲੈਵਲ ਤੇ ਫਿਰਦੇ ਨੇ, ਚਾਹੇ ਉਹ ਪ੍ਰੇਮ ਢਿੱਲੋਂ ਆ, ਚਾਹੇ ਗੁਰਲੇਜ਼ ਅਖਤਰ ਆ, ਠੀਕ ਹੈ, ਤੇ ਜੈਨੀ ਜੋਹਲ ਆ, ਤੇ ਉਹ ਬਲਕਾਰ ਅਣਖੀਲੇ ਹੋਣੀ ਨੇ। ਇਹ ਫਰਕ ਹੁੰਦਾ। ਤੇ ਇੱਕ ਫਰਕ ਹੋਰ।